ਹੁਣ ਤੁਹਾਨੂੰ ਦੱਸਦੇ ਹਾਂ ਜੀ ਪੁਰਾਣੀਆਂ ਚੀਜ਼ਾਂ ਕਿਵੇਂ ਸਾਂਭੀਆਂ ਸੀਗੀਆਂ ਤੇ ਕਿਵੇਂ ਆਪਾਂ ਸਾਗ ਚੀਰਨਾ, ਕਿਵੇਂ ਸਾਗ ਬਣਾਉਣਾ। ਵੀ ਆਹ ਹੁੰਦਾ ਸੀ, ਮੰਨ ਲਓ ਇਹ ਦਾਤ ਹੈ, ਇਹ ਦਾਤ। ਹੁਣ ਕੀ ਕਰਦੇ ਆ, ਇਹਦੇ ਨਾਲ ਸਾਗ ਚੀਰਦੇ ਹੁੰਦੇ ਪਹਿਲਾਂ। ਸਾਗ ਚੀਰ ਲਿਆ, ਮੇਥੇ ਚੀਰ ਲਏ, ਕੋਈ ਵੀ ਜਿਹੜੀ ਚੀਜ਼ ਵਿੱਚ ਸਾਗ ਦੇ ਪਾਉਣੀ ਹੁੰਦੀ ਆ, ਇਹਦੇ ਨਾਲ ਚੀਰਦੇ ਹੁੰਦੇ ਸੀ ਉਦੋਂ। ਤੇ ਹੁਣ ਕੀ ਕਰਦੇ ਆ, ਹੁਣ ਮਸ਼ੀਨ ਹੁੰਦੀ ਹੈ ਜਿਹੜੀ, ਮਸ਼ੀਨ ਨੂੰ ਐਂ ਘੁਮਾਈ ਜਾਂਦੇ ਆ, ਉਹਦੇ ਨਾਲ ਚੀਰੀ ਜਾਂਦੇ ਆ। ਇਹਦੇ ਨਾਲ ਸਾਗ ਚੀਰ ਕੇ ਫਿਰ ਸਾਗ ਕੀ ਕਰਨਾ, ਆਹ ਪਤੀਲੇ ਪਿੱਤਲ ਦੇ ਹੁੰਦੇ ਸੀ, ਐਡੇ ਐਡੇ ਪਤੀਲੇ ਹੁੰਦੇ ਪਿੱਤਲ ਦੇ, ਪਤੀਲਿਆਂ ਦੇ ਵਿੱਚ ਸਾਗ ਬਣਾਉਣਾ। ਫਿਰ ਇਹਨੂੰ ਕਹਿੰਦੇ ਮਧੀਆ। ਇਹ ਮਧੀਏ ਨਾਲ ਸਾਗ ਬਣਾ ਲੈਣਾ ਤੇ ਸਾਗ ਬਣਾ ਕੇ ਮਧੀਏ ਨਾਲ ਐਂ ਫੇਰੀ ਜਾਂਦੇ ਤੇ ਜਾਂ ਐਂ ਫੇਰੀ ਜਾਂਦੇ। ਇਹ ਬੁੜੀਆਂ ਐਂ ਫੇਰਦੀਆਂ ਹੁੰਦੀਆਂ ਜਾਂ ਐਂ ਫੇਰਦੀਆਂ ਹੁੰਦੀਆਂ, ਵੀ ਜਿਵੇਂ ਸਾਗ ਬਣਾਉਣਾ, ਸਾਗ ਦੇ ਵਿੱਚ ਫੇਰਨਾ। ਜਾਂ ਵੀ ਮੰਨ ਲਓ ਵੀ ਦਲੇ ਹੋਏ ਛੋਲੇ ਹੁੰਦੇ, ਛੋਲਿਆਂ ਦੇ ਵਿੱਚ, ਛੋਲਿਆਂ ਦੀ ਦਾਲ 'ਚ ਫੇਰ ਦੇਣਾ। ਵੀ ਐਂ ਖਿਚੜੀ ਬਣਾਉਣੀ, ਖਿਚੜੀ 'ਚ ਵੀ ਫੇਰ ਦਿੰਦੇ ਹੁੰਦੇ ਸੀ ਇਹਨੂੰ, ਐਂ ਫੇਰੀ ਜਾਂਦੇ, ਐਂ ਫੇਰ ਦਿੰਦੇ, ਐਂ ਸਾਗ ਬਣਦੇ ਹੁੰਦੇ ਸੀ। ਇਹਦੇ ਨਾਲ ਚੀਰਿਆ ਜਾਂਦਾ ਸੀ ਸਾਗ। ਇਹਨੂੰ ਮਧੀਆ ਕਹਿੰਦੇ ਆ, ਇਹਨੂੰ ਦਾਤ ਕਹਿੰਦੇ ਆ। ਇੱਕ ਆਹ ਬੰਬਾ ਇੱਕ ਤਰ੍ਹਾਂ ਦਾ, ਇਹਨੂੰ ਬੰਬਾ ਕਹਿ ਲਓ। ਵੀ ਜਿਵੇਂ ਮਿੱਟੀ ਦਾ ਤੇਲ ਕੱਢਣਾ, ਸਰ੍ਹੋਂ ਦਾ ਤੇਲ ਕੱਢਣਾ, ਉਹਦੇ ਵਿੱਚ ਪੀਪੀ ਦੇ ਵਿੱਚ ਲਾ ਲੈਣਾ, ਕੋਈ ਭਾਂਡਾ ਹੁੰਦਾ ਜਿਹੜੇ ਉਹਦੇ ਵਿੱਚ, ਉਹਨੂੰ ਕੀ ਕਰਨਾ, ਐਂ ਇਹਨੂੰ ਐਂ ਕਰੀ ਜਾਂਦੇ। ਇਹ ਨਲਕੇ ਵਾਂਗੂ, ਨਲਕਾ ਹੀ ਇੱਕ ਤਰ੍ਹਾਂ ਦਾ, ਵੀ ਨਲਕੇ ਵਾਂਗੂ ਇੱਥੇ ਧਾਰ ਵੱਜ ਜਾਂਦੀ, ਮੂਹਰੇ ਭਾਂਡਾ ਲਾਉਂਦੇ ਜਦੋਂ, ਇਹਦੇ ਵਿੱਚ ਦੀ ਤੇਲ ਨਿਕਲੀ ਜਾਂਦਾ ਐ। ਇੰਨੀ ਲੰਬੀ ਹੈ ਇਹ ਤਾਰ ਪਾਈ ਹੋਈ ਵਿੱਚ, ਜਿਵੇਂ ਬੋਕੀ ਹੁੰਦੀ ਹੈ ਮੰਨ ਲਓ, ਇੱਕ ਤਰ੍ਹਾਂ ਗੋਲੀ ਹੈ ਥੱਲੇ, ਵੀ ਬੋਕੀ ਵਾਂਗੂ ਐਂ ਚੱਕੀ ਜਾਂਦੇ ਇਹਨੂੰ, ਐਂ ਲਾਈ ਜਾਂਦੇ, ਇੱਥੋਂ ਹੀ ਤੇਲ ਨਿਕਲੀ ਜਾਂਦਾ। ਤੇ ਹੁਣ ਤਾਂ ਆਪਾਂ ਕੀ ਕਰਦੇ ਹਾਂ, ਜਾਂ ਢੋਲੀ ਦੇ ਵਿੱਚ, ਕਾਸੇ ਦੇ ਵਿੱਚ ਹੋਏ, ਸਿੱਧੀ ਐਂ ਉਲਟਾ ਦਿੰਦੇ ਹਾਂ, ਉਹ ਟੀਪੀ ਜਿਹੀ ਲਾ ਕੇ ਉਲਟਾਉਣੇ ਆ। ਇਹਨੂੰ ਭਾਂਡਾ ਮੂਹਰੇ ਰੱਖ ਕੇ ਐਂ ਜੇ ਮੰਨ ਲਓ ਇੱਕ ਤਰ੍ਹਾਂ ਦਾ ਐਂ ਰੱਖ ਲਿਆ ਤੇ ਇਹਨੂੰ ਐਂ ਗੇੜੀ ਚੱਲੋ, ਐਂ ਨਲਕੇ ਵਾਂਗੂ ਗੇੜੋ ਐਂ। ਹੁਣ ਤਾਂ ਨਲਕੇ ਵੀ ਨਹੀਂ ਰਹੇ ਇੰਨੇ, ਤੇ ਆਹ ਤਾਂ ਬੰਬੇ ਤਾਂ ਕੀ ਰਹਿਣਗੇ ਪੁਰਾਣੇ ਇਹ। ਇਹ ਦੇਸੀ ਚੀਜ਼ਾਂ ਬਣਾਈਆਂ ਹੁੰਦੀਆਂ ਸੀਗੀਆਂ। ਹੁਣ ਆਹ ਛੱਜ ਦਿਖਾਉਣੇ ਆ ਤੁਹਾਨੂੰ। ਛਜਲੀ ਵੀ ਕਹਿਣ ਦੇ ਵਿੱਚ ਛਜਲੀ ਹੁੰਦੀ ਹੈ, ਕੋਈ ਛੱਜ ਹੁੰਦਾ, ਛੋਟੀ ਵੱਡੀ ਦਾ ਫਰਕ ਹੁੰਦਾ ਇਹਨਾਂ ਦਾ। ਵੀ ਪਹਿਲਾਂ ਕੀ ਕਰਦੇ, ਇਹਦੇ ਨਾਲ ਪੀਹਣਾ ਕਰਨਾ, ਪੀਹਣਾ ਕਰਕੇ ਵੀ ਐਂ ਛੰਡਣਾ, ਛੰਡ ਛੰਡ ਕੇ ਨਾ ਫੋਲਕ ਛਿਲਕੇ ਬਾਹਰ ਆ ਜਾਂਦੇ। ਕਣਕ ਦਾ ਪੀਹਣਾ ਕਰ ਦਿੰਦੇ, ਜਾਂ ਵੀ ਸੁੱਕੀਆਂ ਦਾਲਾਂ, ਮੂੰਗੀ ਹੋ ਗਏ, ਛੋਲੇ ਹੋ ਗਏ, ਉਹਨਾਂ ਦਾ ਪੀਹਣਾ ਕਰਕੇ ਜਿਹੜਾ ਵੀ ਉੱਤੇ ਵੀ ਛਿਲਕੇ ਜਾਂ ਕੋਈ ਹੋਰ ਡੱਕੇ ਡੌਲੇ ਹੁੰਦੇ, ਸਾਰੇ ਨਿਕਲ ਜਾਂਦੇ ਛੰਡ ਕੇ ਇਹਦੇ ਨਾਲ। ਫਿਰ ਇਹ ਕੀ ਕਰਦੇ, ਛੰਡ ਲੈਂਦੇ। ਆਹ ਤੱਕੜੀ ਪਈ ਐ, ਐਂ ਤੱਕੜੀਆਂ ਹੁੰਦੀਆਂ, ਪੁਰਾਣੀਆਂ ਤੱਕੜੀਆਂ ਇਹ। ਆਹ ਸੀ ਬੋਦਾ ਲੱਗਿਆ ਤੇ ਐਂ ਤੋਲੀ ਜਾਂਦੇ, ਇੱਕ ਪਾਸੇ ਵੱਟੇ ਪਾ ਦਿੰਦੇ, ਇੱਕ ਪਾਸੇ ਵੀ ਕੋਈ ਦਾਲ ਪਾ ਦੇਣੀ ਜਾਂ ਕਣਕ ਪਾ ਦੇਣੀ। ਇਹਦੇ ਨਾਲ ਤੋਲ ਕੇ ਘਰੇ ਚੱਕੀਆਂ ਹੁੰਦੀਆਂ ਸੀ ਜਿਹੜੀਆਂ ਹੱਥੀਂ ਚੱਕੀਆਂ, ਐਂ ਫੇਰਨ ਵਾਲੀ ਚੱਕੀ, ਉਹ ਚੱਕੀ ਦੇ ਉੱਤੇ ਵੀ ਘਰੇ ਬੁੜੀਆਂ ਬੈਠੀਆਂ ਪੀਸੀ ਜਾਂਦੀਆਂ। ਤੇ ਉਸ ਤੋਂ ਬਾਅਦ ਮਸ਼ੀਨਾਂ ਜਦੋਂ ਬਾਹਰ ਲੱਗ ਗਈਆਂ, ਆਟੇ ਵਾਲੀਆਂ ਚੱਕੀਆਂ, ਫਿਰ ਇਹਦੇ ਨਾਲ ਛੰਡ ਦੇਣਾ, ਛੰਡ ਛੁੰਡ ਕੇ ਛੱਜ ਨਾਲ ਵੀ ਤੋਲ ਕੇ ਤੇ ਪਿਹਾ ਲਿਆਉਣਾ ਬਾਹਰੋਂ ਜਾ ਕੇ। ਤੇ ਉਸ ਤੋਂ ਬਾਅਦ ਹੁਣ ਤਾਂ ਕੋਈ ਰਹੀ ਨਹੀਂ, ਹੁਣ ਤਾਂ ਚੱਕੀਆਂ ਆਟੇ ਵਾਲੀਆਂ ਲੱਗ ਗਈਆਂ। ਕੋਈ ਟਰੈਕਟਰਾਂ ਮਗਰ ਲਈ ਫਿਰਦਾ ਚੱਕੀ ਪਾ ਕੇ, ਕੋਈ ਊਂ ਚੱਕੀ ਮਕਾਨਾਂ ਦੇ ਵਿੱਚ ਲੱਗੀ ਹੋਈ ਹੈ। ਉਹਦਾ ਕਰਕੇ ਮਸ਼ੀਨੀ ਕੰਮ ਹੋ ਗਿਆ, ਹੁਣ ਬਿਜਲੀ ਦਾ ਕੰਮ ਆ ਸਾਰਾ। ਵੀ ਝਾਰਨੇ ਲੱਗੇ ਐ, ਛੰਡਣ ਦੀ ਹੁਣ ਲੋੜ ਨਹੀਂ ਪੈਂਦੀ, ਉੱਥੇ ਹੀ ਛੰਡਿਆ ਜਾਂਦਾ, ਉੱਥੇ ਹੀ ਬਸ ਪੀਸਿਆ ਜਾਂਦਾ। ਨਾ ਹੀ ਤੋਲਣ ਦੀ ਲੋੜ ਆ, ਹੁਣ ਤਾਂ ਕੰਡੇ ਲੱਗੇ ਹੋਏ ਆ, ਤੋਲੇ ਜਾਂਦੇ ਉੱਥੇ। ਤੇ ਹੁਣ ਆਹ ਤੁਹਾਨੂੰ ਚੱਕੀ ਆਪਾਂ ਦੱਸਦੇ ਹਾਂ ਵੀ ਚੱਕੀ ਆਹ ਆਪਣੇ ਕੋਲ ਹੈਗੀ ਹੈ, ਵੀ ਚੱਕੀ ਨਾਲ ਕਿਵੇਂ ਪੀਂਹਦੇ ਹੁੰਦੇ ਸੀਗੇ। ਐਂ ਤੁਹਾਨੂੰ ਦੱਸਣਾ ਇਹ ਵੀ ਚੱਕੀ ਨਾਲ। ਆਹ ਚੱਕੀ ਹੈ, ਇਹ ਚੱਕੀ ਪੁਰਾਣੀ ਹੁੰਦੀ ਸੀ। ਪੁਰਾਣੀਆਂ ਚੱਕੀਆਂ ਮੰਨ ਲਓ ਜਿਵੇਂ ਐਂ ਇੱਥੋਂ ਦੀ ਇੱਕ ਇੱਥੇ ਧਰ ਲੈਂਦੀਆਂ ਬੁੜੀਆਂ ਕਣਕ, ਜਾਂ ਕੋਈ ਧਰ ਲੈਂਦੀਆਂ ਵੀ ਦਲੇ ਹੋਏ ਵੀ ਆਹ ਤੇਰਾ ਛੋਲੇ, ਕੋਈ ਹੋਰ ਚੀਜ਼, ਵੀ ਇੱਥੋਂ ਮੁੱਠੀ ਭਰਦੀਆਂ, ਮੁੱਠੀ ਇਹਦੇ ਵਿੱਚ ਟਪਾਉਣੀ। ਆਹ ਇਹਦਾ ਮੋਰਾ ਸੀਗਾ, ਮੁੱਠੀ ਟਪਾ ਕੇ ਐਂ ਫੇਰੀ ਜਾਣਾ, ਐਂ ਫੇਰੀ ਜਾਣਾ। ਇਹ ਪੁਰਾਣਾ ਕੰਮ ਹੈ, ਪੁਰਾਣੀਆਂ ਚੱਕੀਆਂ ਇਹ। ਵੀ ਇੱਥੋਂ ਫੇਰ ਮੁੱਠੀ ਭਰਨੀ, ਫੇਰ ਇਹਦੇ ਵਿੱਚ ਦੀ ਪਾ ਲੈਣਾ। ਇੱਥੋਂ ਹੀ ਨਿਕਲੀ ਜਾਂਦਾ ਪਾਸੇ ਆਸੇ, ਜਿਵੇਂ ਐਂ ਘੁੰਮੀ ਜਾਂਦੀ ਹੈ ਇਹ, ਇੱਥੋਂ ਦੀ ਪਾਸੇ ਆਸੇ ਨਿਕਲੀ ਜਾਂਦਾ। ਆਹ ਇਹਦਾ ਨਾਂ ਰੱਖਿਆ ਸੀ ਰੱਖਣਾ, ਵੀ ਇੱਥੋਂ ਦੀ ਕੱਢ ਲੈਣਾ ਸਾਰਿਆਂ ਨੇ, ਐਂ ਕੱਪੜਾ ਲੈ ਕੇ ਐਂ ਕੱਢੀ ਜਾਣਾ, ਵੀ ਇਹਦੇ ਵਿੱਚ ਦੀ ਨਿਕਲ ਜਾਣਾ ਸਾਰਾ ਪੀਸਿਆ ਹੋਇਆ, ਉਹੀ ਘਰੇ ਸਰੀ ਜਾਂਦਾ ਹੁੰਦਾ ਸੀ। ਐਂ ਇਹਨੂੰ ਘੁਮਾਈ ਜਾਣਾ, ਘੁਮਾਈ ਜਾਣਾ, ਫੇਰ ਇੱਥੋਂ ਦੀ ਮੁੱਠੀ ਪਾ ਦੇਣੀ, ਫੇਰ ਘੁਮਾਈ ਜਾਣਾ, ਵੀ ਜਿੰਨਾ ਚਿਰ ਆਹ ਭਰ ਜਾਂਦਾ ਚਾਰ ਚੁਫੇਰੋਂ ਐਂ ਗੋਲ ਘਤੇਰੇ ਤੋਂ, ਵੀ ਇਹਨੂੰ ਸਾਰਾ ਕੱਢ ਲੈਣਾ ਇਹਦੇ ਵਿੱਚ ਦੀ। ਵੀ ਆਹ ਹੁੰਦਾ ਜੀ ਚੱਕੀਆਂ ਦਾ ਕੰਮ। ਪੁਰਾਣੀ ਚੀਜ਼ ਜਿਹੜੀ ਸਾਂਭੀ ਆ ਬੰਦੇ ਨੇ, ਉਹਨੇ ਵਿਰਾਸਤਾਂ ਸਾਂਭ ਕੇ ਰੱਖੀਆਂ ਪੁਰਾਣੀਆਂ। ਉਹ ਹਰੇਕ ਬੰਦਾ ਨਹੀਂ ਕੋਈ ਸਾਂਭ ਸਕਦਾ, ਕੋਈ ਟਾਵੇਂ ਸਾਂਭਦੇ ਆ। ਜਿਵੇਂ ਆਪਣਾ ਵੀ ਕੂਚੀ ਲਾਉਣੀ, ਵੀ ਕੋਈ ਖਿਚੜੀ ਬਣਾ ਲਈ, ਤੌੜੀ ਦੇ ਵਿੱਚ ਬਣਾਉਂਦੇ ਹੁੰਦੇ ਪਹਿਲਾਂ, ਜਾਂ ਦੁੱਧ ਉਹਦੇ ਵਿੱਚ ਰੱਖਣਾ ਤੌੜੀ ਦੇ ਵਿੱਚ, ਉਹ ਥੱਲੇ ਕੋਈ ਜੰਮ ਜਾਂਦੀ ਨਾ ਚੀਜ਼, ਵੀ ਦੁੱਧ ਜੰਮ ਗਿਆ, ਮਲਾਈ ਜਿਹੀ ਜੰਮ ਜਾਂਦੀ, ਲਾਹੁਣੀ ਥੱਲਿਓਂ, ਉਹਨੂੰ ਕੂਚਣਾ ਇਹਦੇ ਨਾਲ, ਕੂਚੀ ਨਾਲ। ਇਹ ਪੁਰਾਣੀਆਂ ਕੂਚੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ, ਇਹਦੇ ਨਾਲ ਕੂਚ ਕੇ ਸਹੀ ਹੋ ਜਾਂਦੀ ਤੌੜੀ। ਇਹ ਝਾਰਨੀ ਹੈ ਵੀ ਗੁਲਗੁਲੇ ਕੱਢਣੇ, ਕੋਈ ਮੱਠੀਆਂ ਕੱਢਣੀਆਂ, ਇਹ ਕੋਈ ਚੀਜ਼ ਬਣਾਉਣੀ ਕੜਾਹੀ ਦੇ ਵਿੱਚ ਬਣਾਉਂਦੇ ਹੁੰਦੇ ਜਦੋਂ, ਉਹਦੇ ਵਾਸਤੇ ਇਹ। ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਦਿਖਾਈਆਂ ਆਹ ਮੈਂ ਤੁਹਾਨੂੰ, ਇਹ ਗੱਡੀਆਂ ਵਾਲੇ ਨਹੀਂ ਹੁੰਦੇ, ਗੱਡੀਆਂ ਵਾਲੇ ਬਾਈ ਜਿਹੜੇ, ਉਹ ਤਿਆਰ ਕਰਦੇ ਹੁੰਦੇ, ਉਹਨਾਂ ਤੋਂ ਲੈਂਦੇ ਹੁੰਦੇ ਸੀ। ਉਹਨਾਂ ਦਾ ਵਧੀਆ ਵਿਚਾਰਿਆਂ ਦਾ ਕੰਮ ਰੁਜ਼ਗਾਰ ਸੀ ਆਪਦਾ ਚੱਲਦਾ, ਮਿਹਨਤ ਕਰਦੇ ਸੀ ਉਹ, ਤੇ ਉਹਨਾਂ ਦਾ ਰੁਜ਼ਗਾਰ ਚੱਲਦਾ ਹੁੰਦਾ ਸੀ। ਇਹ ਸਾਰਾ ਉਹਨਾਂ ਦੀ ਮਿਹਨਤ ਦਾ ਕੰਮ ਹੈ ਇਹ। ਇਹ ਜੇ ਲੋਹਾ ਮਿਲ ਜਾਂਦਾ, ਕੋਈ ਪੀਪਾ ਹੁੰਦਾ, ਕੁਛ ਵੀ, ਉਹ ਲੈ ਜਾਂਦੇ ਕੁੱਟ-ਕੁੱਟ ਕੇ, ਇਹ ਆਹ ਚੀਜ਼ਾਂ ਬਣਾ ਦਿੰਦੇ ਉਹ, ਫਿਰ ਆਹ ਝਾਰਨੀਆਂ ਬਣਾ ਦਿੰਦੇ। ਆਹ ਤੁਹਾਨੂੰ ਆ ਗਿਆ ਜੀ ਕੜੱਕਾ। ਇਹਨੂੰ ਕੜੱਕਾ ਕਹਿ ਲਓ, ਚਾਹੇ ਪਿੰਜਰਾ ਕਹਿ ਲਓ। ਇਹ ਕਾਹਦੇ ਵਾਸਤੇ ਆ? ਇਹ ਜੋ ਚੀਜ਼ ਅਗਲਾ ਦੇਖ ਲੈਂਦਾ, ਕੋਈ ਵੀ ਨਵੇਂ ਬੰਦੇ ਜਿਹੜੇ, ਪੁਰਾਣਿਆਂ ਨੂੰ ਬੰਦਿਆਂ ਨੂੰ ਪਤਾ ਹੁੰਦਾ, ਬੁੜੀਆਂ ਨੂੰ ਵੀ ਪਤਾ ਹੁੰਦਾ ਪੁਰਾਣਿਆਂ ਨੂੰ ਵੀ ਇਹ ਕੜੱਕਾ ਇਹ।
ਇਹ ਪਿੰਜਰਾ ਮੰਨ ਲਓ ਵੀ ਇਹ ਖੇਤਾਂ ਵਿੱਚ ਜਦੋਂ ਆਪਣਾ ਜਾਨਵਰ ਫੜਨੇ, ਵੀ ਜਿਵੇਂ ਰੋਜ਼ ਹੋ ਗਏ, ਖਰਗੋਸ਼ ਹੋ ਗਏ, ਇਹੋ ਜਿਹੀਆਂ ਕੋਈ ਵੀ ਚੀਜ਼ਾਂ ਜਿਹੜੀਆਂ ਖੇਤਾਂ 'ਚ ਫਿਰਦੀਆਂ ਹੁੰਦੀਆਂ ਸੀ, ਇਹ ਉੱਥੇ ਕੜੱਕਾ ਲਾ ਦੇਣਾ ਸੀ। ਇਹ ਕੜੱਕੇ ਦੇ ਵਿੱਚ ਕੀ ਹੁੰਦਾ ਸੀ ਨਾ, ਇਹਦੇ ਵਿੱਚ ਪੈਰ ਆ ਜਾਂਦਾ ਜਿਹੜੇ ਜਾਨਵਰ ਦਾ, ਉਹਦਾ ਉੱਥੇ ਹੀ ਖੜ੍ਹਨਾ ਪੈਂਦਾ ਉਹਨੂੰ, ਉੱਥੇ ਹੀ ਵੀ ਖਤਮ ਹੋ ਜਾਂਦਾ। ਆਹ ਚੀਜ਼ ਵਿੱਚ ਦੱਬਣੀ ਪੈਂਦੀ ਸੀ ਧਰਤੀ ਦੇ, ਇਹ ਇੱਥੋਂ ਤੱਕ ਵਿੱਚ ਦੱਬਤੀ ਧਰਤੀ ਦੇ ਥਾਂ ਪੱਟ ਕੇ, ਤੇ ਗਾਂਹ ਨਹੀਂ ਹਲਦਾ ਸੀਗਾ। ਇਹ ਕੜੱਕਾ ਤੁਹਾਨੂੰ ਦੱਸਦੇ ਆ ਕਿਵੇਂ ਲੱਗਦਾ ਸੀ। ਹੁਣ ਬੈਠ ਕੇ ਇੱਥੇ ਦੱਸਦਾ ਤੁਹਾਨੂੰ ਕੜੱਕਾ। ਇਹਨੂੰ ਤਾਂ ਨੱਪ ਦੇਣਾ ਧਰਤੀ ਦੇ ਵਿੱਚ, ਫਿਰ ਕੜੱਕਾ ਲਾਉਣ ਵੇਲੇ ਇਹਨੂੰ ਨੱਪਣਾ। ਇਹ ਆਹ ਸਾਈਡ ਦੱਬ ਲਈ, ਫਿਰ ਆਹ ਸਾਈਡ ਦੱਬ ਲਈ, ਆਹ ਦੋਨੇ ਚੀਜ਼ਾਂ ਦੱਬ ਲਈਆਂ, ਫਿਰ ਇਹਨੂੰ ਖੋਲ੍ਹਣਾ। ਆਹ ਚੀਜ਼ਾਂ ਖੁੱਲ੍ਹ ਗਈਆਂ। ਹੁਣ ਇੱਥੇ ਲੌਕ ਕਰਨਾ, ਇਹਨੂੰ ਲੌਕ ਕਰ ਦੇਣਾ। ਇੱਥੇ ਲੌਕ ਹੋ ਗਿਆ, ਆਹ ਲੌਕ ਲੱਗ ਗਿਆ ਇੱਥੇ। ਜਦੋਂ ਇੱਥੇ ਕੋਈ ਵੀ ਜਾਨਵਰ ਨੇ ਇੱਥੇ ਪੈਰ ਧਰ ਦੇਣਾ, ਹੱਥ ਧਰ ਦੇਣਾ, ਵੀ ਮੇਰੇ ਤੇ ਲਾ ਲਓ ਹੱਥ ਧਰਤਾ, ਮੈਂ ਪੈਰ ਧਰਤਾ, ਇਹਦੇ ਵਿੱਚ ਕੜੱਕੇ ਦੇ ਵਿੱਚ ਐਂ ਆਜੂ। ਆਹ ਚੀਜ਼ ਇੱਥੇ, ਆਹ ਦੋਨੇ ਚੀਜ਼ਾਂ ਐ ਸੰਨ੍ਹ 'ਚ ਫਸ ਜੂਗਾ, ਫਿਰ ਨਿਕਲਦਾ ਨਹੀਂ। ਤੇ ਭੱਜਣ ਆਹ ਚੀਜ਼ ਦਿੰਦੀ ਨਹੀਂ, ਧਰਤੀ ਦੇ ਵਿੱਚ ਨੱਪੀ ਹੁੰਦੀ ਹੈ ਇਹ। ਆਹ ਤੁਹਾਨੂੰ ਲੌਕ ਲਾ ਕੇ ਦਿਖਾਤਾ ਮੈਂ। ਇਹ ਹੁਣ ਮੈਂ ਛੱਡਤਾ, ਇਹ ਲੌਕ ਤੁਹਾਨੂੰ ਦਿਖਾਤਾ, ਹੁਣ ਖੋਲ੍ਹ ਕੇ ਦਿਖਾਨਾ। ਕਿਉਂ ਖੋਲ੍ਹ ਕੇ ਫਿਰ ਐ ਨਾ, ਜੇ ਮੈਂ ਸਿੱਧਾ ਛੱਡਦਾ, ਐ ਨਹੀਂ ਪਤਾ ਖਤਰਾ ਹੋਈ ਖੜਾ। ਆਹ ਲੌਕ ਖੋਲ੍ਹਤਾ, ਐਂ ਐਂ ਵੱਜਦਾ ਇੱਕੇ ਦਮ। ਇਹਦਾ ਖੜਕਾ ਵੀ ਐਂ ਹੁੰਦਾ ਪੂਰਾ। ਹੁਣ ਇਹਨੂੰ ਨੱਪ ਲਿਆ, ਇਹਨੂੰ ਨੱਪ ਕੇ ਫਿਰ ਐਂ ਖੋਲ੍ਹਤਾ। ਖੋਲ੍ਹ ਕੇ ਜਦੋਂ ਮੈਂ ਛੱਡੂਗਾ, ਉਦੋਂ ਖੜਕਾ ਐਂ ਹੁੰਦਾ ਪੂਰਾ, ਐਂ ਹੁੰਦਾ ਲੌਕ ਇਹ। ਇਹ ਕੜੱਕਾ ਕਹਿੰਦੇ ਪਿੰਜਰਾ, ਬਹੁਤ ਖਤਰਨਾਕ ਚੀਜ਼ ਹੈ ਇਹ। ਇਹ ਪੁਰਾਣੀ ਚੀਜ਼ ਸਾਂਭ ਕੇ ਰੱਖੀ ਹੋਈ ਐ, ਗੁੰਦੀ ਹੋਈ ਹੈ ਜਮਾਂ ਸ਼ੀਟ ਨਾਲ, ਰੱਸੀਆਂ ਨਾਲ। ਇਧਰੋਂ ਆਇਆ ਇਸ ਤਰ੍ਹਾਂ ਵੀ। ਇਹ ਕੜੱਕਾ ਦੱਸਣਾ ਤੁਹਾਨੂੰ ਕਿਵੇਂ ਹੁੰਦਾ ਪਿੰਜਰਾ ਇਹ, ਵੀ ਦੱਸਣਾ ਹੈ ਪੁਰਾਣੀਆਂ ਚੀਜ਼ਾਂ ਕਿਵੇਂ ਸਾਂਭੀਆਂ ਜਾਂਦੀਆਂ, ਵੀ ਹਰੇਕ ਬੰਦਾ ਨਹੀਂ ਸਾਂਭ ਕੇ ਰੱਖਦਾ। ਵੀ ਚਲੋ ਆਪਣੇ ਕਿਹੜਾ ਜਾਨਵਰ ਫੜਨਾ ਹੁੰਦਾ, ਵੀ ਐਂ ਜਵਾਕਾਂ ਨੂੰ ਪਤਾ ਲੱਗ ਜਾਂਦਾ, ਬੱਚਿਆਂ ਨੂੰ, ਵੀ ਇਹ ਕੀ ਚੀਜ਼ ਹੈ, ਵੀ ਕਿਵੇਂ ਲੌਕ ਹੁੰਦਾ, ਕੀ ਚੀਜ਼ ਹੈ, ਕੀ ਬਣਾਈ ਹੈ। ਐਂ ਹੁੰਦੇ ਸੀ ਮਿਸਤਰੀ ਪੁਰਾਣੇ ਕਾਢੂ।